ਹੌਲੀ ਹੌਲੀ।
Body builder.
ਓ ਵੀਰ ਮੇਰੇ, ਘਰੇ ਨਾ ਬੈਠੇ ਰਹੋ, ਪਾੜ ਗਿਆ ਬੰਨ ਸਾਰਾ। ਇੱਧਰ ਵੇਖ ਲਓ, ਇੱਧਰ ਵੇਖੋ, ਇੱਧਰ ਵੇਖੋ ਕੀ ਬਣ ਗਿਆ। ਬੈਠੇ ਨਾ ਰਹੋ, ਵੇਖੋ ਇੱਧਰ, ਸਾਰਾ ਬੰਨ ਸੁੱਟ ਲਿਆ ਆਪਣਾ। ਆ ਵੇਖ ਲਓ ਲਾਈਵ, ਸਾਰਾ ਬੰਨ ਸੁੱਟ ਲਿਆ ਜੇ। ਪਿੰਡਾਂ ਦੀ ਬੈਗ ਲਾਗੋ ਸਾਰਾ ਬੰਨ ਸੁੱਟ ਲਿਆ ਜੇ। ਉਹ ਲੈ, ਤਾਰਾਂ ਵੀ ਟੁੱਟ ਗਈਆਂ ਇਧਰੋਂ ਵੀ। ਸਾਰਾ ਬੰਨ ਸੁੱਟ ਲਿਆ, ਵੇਖ ਲਓ, ਇਹ ਥੋੜਾ ਰਹਿ ਗਿਆ ਜੇ। ਕਿਰਪਾ ਹੋ ਗਈ, 20-25 ਸਿੰਘ ਪਹੁੰਚ ਗਏ, ਕਿਰਪਾ ਹੋ ਗਈ। ਬਾਕੀ ਪਹੁੰਚੋ, ਪਹੁੰਚ ਗਏ, 20-25 ਸਿੰਘ ਪਹੁੰਚ ਗਏ, ਕਿਰਪਾ ਹੋ ਗਈ ਆ। ਲੈ ਗਏ, ਖਿੱਚ ਕੇ ਲੈ ਗਏ, ਬੜੀ ਵੱਡੀ ਢਾਹ ਵਾ।
ਉਹ ਭੱਜੋ ਮੇਰੇ ਵੀਰ, ਭੱਜੋ, ਗਿਆ ਜੋ ਬੰਨ ਗਿਆ ਜੋ, ਛੇਤੀ ਆ ਜਾਓ ਗੁਰੂਓ। ਬੰਨ ਦੇ ਮਿੰਟੋ ਮਿੰਟੀ ਭੱਜਾ ਜਾਂਦਾ ਜੋ। ਆ ਵੇਖੋ ਸਾਡੇ ਸਾਹਮਣੇ ਕੀ ਹਾਲ ਬਣਦਾ ਜਾਂਦਾ। ਭੱਜੋ ਮੇਰੇ ਵੀਰ। ਉਹ ਥੱਲੇ ਪੈ ਗਿਆ ਈ ਖੱਪਾ ਗੁਰੂਆ। ਟੁੱਟ ਗਿਆ? ਨਹੀਂ ਨਹੀਂ, ਹੋ ਗਿਆ, ਹੋ ਗਿਆ। ਗਾੜੀਆਂ ਜੋ ਐ ਲੱਗਾ ਜਿਵੇਂ ਵਿੱਚ ਵੜ ਗਿਆ ਹੁੰਦਾ ਪਾਣੀ ਜਿਵੇਂ।
ਡੂੰਘਾ ਜ਼ਿਆਦਾ ਨਾ ਪਾਣੀ।
ਇੱਧਰ ਨੂੰ ਵੀ ਆ ਗਈ ਤੇੜ। ਬਾਹ ਤਾਰ ਲਵੇਟ, ਤਾਰ ਲਵੇਟ, ਹਵੇ ਤਾਰ ਲਵੇਟ, ਤਾਰ ਲਵੇਟ ਦੇ ਦੋਹਰੀ ਕਰਕੇ। ਮੇਰੇ ਵੀਰ, ਬੰਨ ਜਿਹੜਾ ਵਾ ਸਿਰਫ ਇੱਕ ਕਰਮ ਹੀ ਰਹਿ ਗਿਆ, ਲਾ ਲਓ ਤੁਸੀਂ, ਅੱਧਿਓਂ ਜ਼ਿਆਦਾ ਲੀਹ ਜਿਹੜੀ ਆ ਟਰੈਕਟਰ ਦੀ ਵੱਢਤੀ ਆ। ਤੇ ਛੇਤੀ ਮੇਰੇ ਵੀਰ ਜਿੰਨੇ ਵੀ ਜਾਣੇ ਆ, ਆਪਾਂ ਆਖਰੀ ਮੌਕਾ ਜੋ, ਛੇਤੀ ਆਇਓ ਜਿੰਨੇ ਵੀ ਆ ਸਕਦੇ ਆ ਤੁਸੀਂ। ਪਤਾ ਨਹੀਂ ਨਿਕਲ ਨਹੀਂ ਦੇ ਘਰਾਂ ਦੇ ਵਿੱਚੋਂ, ਬੰਦੇ ਬਹੁਤ ਥੋੜੇ ਆ ਇੱਥੇ, ਬੰਦੇ ਬਹੁਤ ਘੱਟ ਆ। ਢਾਹ ਬਹੁਤ ਜ਼ਿਆਦਾ ਲੱਗੀ ਆ, ਤੇੜ ਫੇਰ ਪਾੜ ਚੱਲੀ ਆਵੇ ਇੱਕ ਹੋਰ। ਤੇ ਮੇਰੇ ਵੀਰ ਛੇਤੀ ਪਹੁੰਚੋ, ਫੇਰ ਬਚਾਅ ਹੋਣਾ ਆਪਣਾ। ਮੇਰੇ ਵੀਰ ਜਿੰਨਾ ਵੀ ਛੇਤੀ ਹੋ ਸਕਦਾ ਪਹੁੰਚੋ। ਜਿੱਦਾਂ ਵੀ ਕਿਸੇ ਤੋਂ ਤੁਰਿਆ ਜਾਂਦਾ ਆ ਜਾਓ, ਕੁਹਾੜੀ ਕੂੜੀ ਲੈ ਕੇ, ਕਹੀ ਲੈ ਕੇ ਛੇਤੀ ਪਹੁੰਚੋ ਤੇ ਆਪਾਂ ਇਹ ਰੁੱਖ ਰੱਖ ਲਾਈਏ। ਇੱਕ ਕੋਈ ਆਰਾ ਲਈ ਆਵੇ ਵੱਢਣ ਵਾਲਾ ਰੁੱਖ, ਤੇ ਆਰਾ ਵੀ ਆਉਂਦਿਆ ਵਾ, ਤੁਸੀਂ ਆ ਜਾਓ ਮਿੰਟੋ ਮਿੰਟ, ਜੋ ਕਿਸੇ ਕੋਲ ਹੈਗਾ ਲੈ ਆਓ, ਛੇਤੀ ਪਹੁੰਚੋ ਮੇਰੇ ਵੀਰ। ਟਰੈਕਟਰ ਵੀ ਹੈ ਨਹੀਂ ਜੋ ਕੋਈ ਇੱਥੇ, ਟਰੈਕਟਰ ਵੀ ਲੈ ਕੇ ਪਹੁੰਚੋ ਕਿਰਾਏ ਕਰੋਏ ਵਾਲਾ ਨਾਲ। ਉਹ ਭੱਜੋ ਮੇਰੇ ਵੀਰ, ਭੱਜੋ, ਗਿਆ ਜੋ ਬੰਨ ਗਿਆ ਜੋ, ਛੇਤੀ ਆ ਜਾਓ ਗੁਰੂਓ। ਬੰਨ ਦੇ ਮਿੰਟੋ ਮਿੰਟੀ ਭੱਜਾ ਜਾਂਦਾ ਜੋ। ਆ ਵੇਖੋ ਸਾਡੇ ਸਾਹਮਣੇ ਕੀ ਹਾਲ ਬਣਦਾ ਜਾਂਦਾ। ਭੱਜੋ ਮੇਰੇ ਵੀਰ। ਉਹ ਥੱਲੇ ਪੈ ਗਿਆ ਈ ਖੱਪਾ ਗੁਰੂਆ। ਟੁੱਟ ਗਿਆ? ਨਹੀਂ ਨਹੀਂ, ਹੋ ਗਿਆ, ਹੋ ਗਿਆ। ਗਾੜੀਆਂ ਜੋ ਐ ਲੱਗਾ ਜਿਵੇਂ ਵਿੱਚ ਵੜ ਗਿਆ ਹੁੰਦਾ ਪਾਣੀ ਜਿਵੇਂ।
ਡੂੰਘਾ ਜ਼ਿਆਦਾ ਨਾ ਪਾਣੀ।
ਇੱਧਰ ਨੂੰ ਵੀ ਆ ਗਈ ਤੇੜ। ਓਏ ਤਾਰ ਲਵੇਟ, ਤਾਰ ਲਵੇਟ, ਹਵੇ ਤਾਰ ਲਵੇਟ, ਤਾਰ ਲਵੇਟ ਦੇ ਦੋਰੀ ਕਰਕੇ।
ਕਿਰਪਾ ਹੋ ਗਈ, 20-25 ਸਿੰਘ ਪਹੁੰਚ ਗਏ, ਕਿਰਪਾ ਹੋ ਗਈ, ਬਾਕੀ ਪਹੁੰਚੋ, ਪਹੁੰਚ ਗਏ, 20-25 ਸਿੰਘ ਪਹੁੰਚ ਗਏ, ਕਿਰਪਾ ਹੋ ਗਈ ਆ। ਲੈ ਗਏ ਖਿੱਚ ਕੇ ਲੈ ਗਏ, ਬੜੀ ਵੱਡੀ ਢਾਹ ਵਾ।
ਉਹ ਹਟ ਜਾਣੀ ਗੱਡੀ ਯਾਰ। ਉਹ ਹਟ ਜਾਣੀ ਯਾਰ। ਗਈ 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 ਗਈ। ਉਹ ਉਤਰ ਜਾ, ਕਹਿੰਦੇ ਉਹ ਉਤਰ ਜਾ, ਉਤਰ ਜਾ। ਉਹ ਗਏ।
ਉਹ ਮਾਰਦੇ ਕਹਿੰਦੇ ਛਾਲ ਮਾਰਦੇ ਭੈਣ। ਉਹ ਨਿਕਲ ਜਾ ਪਰਾਂ, ਨਿਕਲ ਨਿਕਲ ਜਾ ਪਰਾਂ, ਪਰਾਂ ਨਿਕਲ ਜਾ ਯਾਰ।
ਉਹ ਪਰਾਂ ਨੂੰ ਨਿਕਲ ਜਾ, ਉਹ ਪਰਾਂ ਨੂੰ ਹੋ ਜਾ। ਭੈਣ ਦੇ ਨਾਲੇ ਨਾ ਕਰ ਰਹੇ।
ਉਹ ਪਰਾਂ ਨੂੰ ਜਾਓ ਯਾਰ, ਥਾਣੇ ਦੇਖ ਰਹੇ ਖੜੇ।
ਉਹ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ। ਉਹ ਪਰਾਂ ਨੂੰ ਹੋ ਜਾ, ਰੱਸਾ ਰੁੱਸਾ ਕਰੋ ਇਹਨਾਂ ਨੂੰ। ਪਾਣੀ ਵੱਧ ਗਿਆ ਹੋਰ।
ਇਸ ਵਾਰ ਬਾਈ ਹਾਲਾਤ ਨਾ 2023 ਨੂੰ ਵੀ ਖਤਰਨਾਕ ਹੋਣਗੇ। ਦੱਸਿਆ ਜਾ ਰਿਹਾ ਹੈਗਾ ਕਿ 2023 ਨੂੰ ਦੁੱਗਣਾ ਪਾਣੀ ਛੱਡਿਆ ਗਿਆ ਹੈਗਾ ਡੈਮਾਂ 'ਚੋਂ। ਉੱਤੋਂ ਪੰਜਾਬ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ 8-10 ਘੰਟੇ ਤੋਂ। ਪਰ ਇਸ ਤਰ੍ਹਾਂ ਨਾ ਕਰਿਆ ਕਰੋ ਜਿਵੇਂ ਆਹ ਬਾਈ ਨੇ ਗੱਡੀ ਟਪਾਈ ਆ, ਹੁਣ ਤੁਸੀਂ ਦੇਖ ਕੇ ਹਟਿਓ।